ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸਾਵਰੀ ਮਹੱਲਾ ਪੰਜਵਾ।
ਅਸਾਵਰੀ ਨਹੀਂ ਹੈ, ਐੜੇ ਕੰਨਾ ਵੀ ਹੈਗਾ ਨਾਲ। ਆਸਾਵਰੀ, ਆਸਾਵਰੀ, ਆਸਾਵ ਬੋਲ ਕੇ ਨਾਲ ਹੀ ਰੀ ਬੋਲ ਦੇਣਾ, ਆਸਾਵਰੀ।
ਆਸਾਵਰੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਹਰ ਸਿਉ ਲਾਗੀ ਪ੍ਰੀਤ, ਸਾਧ ਸੰਗ ਹਰ ਹਰ ਜਪਤ, ਨਿਰਮਲ ਸਾਚੀ ਰੀਤ। ਰਹਾਉ। ਦਰਸ਼ਨ ਕੀ ਪਿਆਸ ਘਣੀ, ਚਿਤਵਤ ਅਨਕ ਪ੍ਰਕਾਰ।
ਚਿਤਵਤ ਅਨੇਕ ਪ੍ਰਕਾਰ।
ਕਰਹੁ ਅਨੁਗ੍ਰਹ ਪਾਰ ਬ੍ਰਹਮ, ਹਰ ਕਿਰਪਾ ਧਾਰ ਮੁਰਾਰ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਰਹੁ ਅਨੁਗ੍ਰਹੁ ਪਾਰ ਬ੍ਰਹਮ, ਇੱਥੇ ਵਿਸਰਾਮ ਹੈ। ਹਰ ਕਿਰਪਾ ਧਾਰ ਮੁਰਾਰ।
ਮਨ ਪਰਦੇਸੀ ਆਇਆ, ਮਿਲਿਓ ਸਾਧ ਕੈ ਸੰਗ।
ਆਇਆ ਇਸ ਤਰ੍ਹਾਂ ਨਹੀਂ ਕਹਿਣਾ, ਆਇਆ ਸਿੱਧਾ ਹੀ ਆਇਆ, ਪਾਇਆ, ਖਾਇਆ, ਆਇਆ, ਪਾਇਆ, ਖਾਇਆ, ਐਂ ਥੋੜਾ ਬੋਲਣਾ।
ਜਿਸ ਵਖਰ ਕੋ ਚਾਹਤਾ ਸੋ
ਮਨ ਪਰਦੇਸੀ ਆਇਆ, ਮਿਲਿਓ ਸਾਧ ਕੈ ਸੰਗ।
ਜਿਸ ਵਖਰ ਕੋ ਚਾਹਤਾ ਸੋ ਪਾਇਓ ਨਾਮਹਿ ਰੰਗ। ਜੇਤੇ ਮਾਇਆ ਰੰਗ ਰਸ, ਬਿਨ ਸਜਾਹਿ ਖਿਨ ਮਾਹਿ। ਭਗਤ ਰਤੇ ਤੇਰੇ ਨਾਮ ਸਿਓ, ਸੁਖ ਭੁੰਚਹਿ ਸਭ ਠਾਇ। ਸਭ ਜਗ ਚਲਤੋ ਪੇਖੀਐ,
ਸਭ ਜਗ ਚਲਤਾ ਪੇਖੀਐ।
ਨਿਹਚਲ ਹਰ ਕੋ ਨਾਉ।
ਨਿਹਚਲ, ਇੱਥੇ ਯਮਕ ਲੱਗ ਜੇਗੀ। ਨਿਹਚਲ ਹਰ ਕੋ ਨਾਉ।
ਕਰ ਮਿਤਰਾਈ ਸਾਧ ਸਿਓ,
ਕਰ ਮਿੱਤਰਾਈ ਸਾਧ ਸਿਓ।
ਨਿਹਚਲ ਪਾਵਹਿ ਠਾਉ। ਮੀਤ ਸਾਜਨ ਸੁਤ ਬੰਦਪਾ, ਕੋ ਹੋਤ ਨਾ ਸਾਥ। ਏਕ ਨਿਵਾਹੂ RAM ਨਾਮ, ਦੀਨਾ ਕਾ ਪ੍ਰਭ ਨਾਥ। ਚਰਨ ਕਮਲ ਬੋਹਿਤ ਭਏ,
ਚਰਨ ਨੰਨੇ ਨਾਲ ਹੈ ਇਹ, ਚਰਨ ਕਮਲ ਬੋਹਿਤ ਭਏ।
ਚਰਨ ਕਮਲ ਬੋਹਿਤ ਭਏ, ਲਗ ਸਾਗਰ ਤਰਿਓ ਤੇ।
ਬੋਹਿਤ ਨਹੀਂ ਕਹਿਣਾ, ਥੱਥਾ ਆਉਣਾ ਚਾਹੀਦਾ, ਬੋਹਿਥ।
ਬੋਹਿਤ ਬੋਹਿਤ।
ਸਾਰੇ ਪਦ ਜਿਹੜੇ ਨਾ ਮਿਹਨਤ ਨਾਲ ਸ਼ੁੱਧ ਹੋਣੇ ਚਾਹੀਦੇ ਆ, ਵਧੀਆ ਢੰਗ ਨਾਲ ਉਚਾਰਨ ਕਰਨਾ।
ਭੇਟਿਓ ਪੂਰਾ ਸਤਿਗੁਰੂ, ਸਾਚਾ ਪ੍ਰਭ ਸਿਉ ਨੇਹ। ਸਾਧ ਤੇਰੇ ਕੀ ਜਾਚਨਾ, ਵਿਸਰ ਨਾ ਸਾਸ ਗਰਾਸ।
ਜੋ ਤੁਧ ਭਾਵੈ ਸੋ ਭਲਾ, ਤੇਰਾ ਭਾਣੈ ਕਾਰਜ ਰਾਸ। ਸੁਖ ਸਾਗਰ ਪ੍ਰੀਤਮ ਮਿਲੇ, ਉਪਜੇ ਮਹਾ ਆਨੰਦ। ਕਹੋ ਨਾਨਕ ਸਭ ਦੁਖ ਮਿਟੇ, ਪ੍ਰਭ ਭੇਟੇ ਪਰਮਾਨੰਦ।
ਆਸਾ ਮਹੱਲਾ ਪੰਜਵਾ ਬਿਰਹੜੇ ਘਰ ਚੌਥਾ।
ਬਿਰਹੜੇ।
ਹਾਂਜੀ, ਬਿਰਹੜੇ ਇਕੱਠਾ ਹੀ ਬੋਲਣਾ ਹੈ, ਬਿਰਹੜੇ ਨਹੀਂ ਕਹਿਣਾ, ਇਕੱਠਾ ਹੀ ਬਿਰਹੜੇ ਘਰ ਚੌਥਾ। ਛੰਤਾ ਕੀ ਜਤ, ਇਹ ਜਤ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਆਸਾ ਮਹੱਲਾ ਪੰਜਵਾ ਬਿਰਹੜੇ ਘਰ ਚੌਥਾ ਛੰਤਾ ਕੀ ਜਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪ੍ਰਭ ਸਿਮਰਿਐ ਪਿਆਰੇ, ਦਰਸ਼ਨ ਕੋ ਬਲ ਜਾਉ। ਜਿਸ ਸਿਮਰਤ ਦੁਖ ਬੀਸਰਹਿ ਪਿਆਰੇ, ਸੋ ਕਿਉ ਤਜਣਾ ਜਾਏ। ਇਹ ਜਿੰਨੇ ਪਿਆਰੇ ਪਦ ਹਨ ਉਸ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਇਹੋ ਤਨ ਵੇਚੀ ਸੰਤ ਪਹਿ ਪਿਆਰੇ, ਪ੍ਰੀਤਮ ਦੇ ਮਿਲਾਏ। ਸੁਖ ਸੀਗਾਰ ਵਿਖਿਆ ਕੇ ਫੀਕੇ, ਤਾਜ ਛੋਡੇ ਮੇਰੀ ਮਾਏ। ਕਾਮ ਕ੍ਰੋਧ ਲੋਭ ਤਾਜ ਗਏ ਪਿਆਰੇ, ਸਤਿਗੁਰ ਚਰਨੀ ਪਾਏ। ਜੋ ਜਨ ਰਾਤੇ RAM ਸਿਓ ਪਿਆਰੇ, ਅਨੰਤ ਨ ਕਾਹੂ ਜਾਏ। ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹੇ ਆਗਾਏ। ਅੰਚਲ ਗਹਿਆ ਸਾਧ ਕਾ ਨਾਨਕ, ਭੈ ਸਾਗਰ ਪਾਰ ਪਰਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਚਲ ਗਹਿਆ ਸਾਧ ਕਾ, ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। ਭੈ ਸਾਗਰ ਪਾਰ ਪਰਾਏ।
ਜਨ
ਜਨਮ ਜਨਮ ਮਰਨ ਦੁਖ ਕਟਿਐ ਪਿਆਰੇ, ਜਬ ਭੇਟੈ ਹਰ ਰਾਏ। ਸੁੰਦਰ ਸੁਗਰ ਸੁਜਾਨ ਪ੍ਰਭ ਮੇਰਾ, ਜੀਵਨ ਦਰਸ ਦਿਖਾਏ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੁੰਦਰ ਸੁਗਰ ਸੁਜਾਨ ਪ੍ਰਭ ਮੇਰਾ, ਜੀਵਨ ਦਰਸ ਦਿਖਾਏ। ਜੋ ਜੀਅ ਤੁਝ ਤੇ ਵਿਛੁਰੇ ਪਿਆਰੇ, ਜਨਮ ਮਰਹਿ ਬਿਖ ਖਾਏ। ਜਿਸ ਤੂੰ ਮਿਲਹਿ ਸੋ ਮਿਲੈ ਪਿਆਰੇ, ਤਿਸ ਕੈ ਲਾਗੋ ਪਾਏ। ਜੋ ਸੁਖ ਦਰਸ਼ਨ ਪੇਖਤੇ ਪਿਆਰੇ, ਮੁਖ ਤੇ ਕਹਿਣ ਨ ਜਾਏ। ਸਾਚੀ ਪ੍ਰੀਤ ਨ ਟੁੱਟਈ ਪਿਆਰੇ, ਜੁਗ ਜੁਗ ਰਹੀ ਸਮਾਏ। ਜੋ ਤੁਧ ਭਾਵੈ ਸੋ ਭਲਾ ਪਿਆਰੇ, ਤੇਰੀ ਅਮਰ ਰਜਾਏ। ਨਾਨਕ ਰੰਗ ਰਤੇ ਨਾਰਾਇਣ ਪਿਆਰੇ, ਮਾਤੇ ਸਹਿਜ ਸੁਭਾਏ।
ਸਭ ਵਿਦ ਤੁਮ ਹੀ ਜਾਣਤੇ ਪਿਆਰੇ, ਕਿਸ ਪਹਿ ਕਹੋ ਸੁਨਾਏ। ਤੂੰ ਦਾਤਾ ਜੀਆ ਸਭਨਾ ਕਾ, ਤੇਰਾ ਦਿੱਤਾ ਪਹਿਰਹਿ ਖਾਏ। ਇਹ ਪਹਿਰਹਿ ਉਚਾਰਨ ਕਰਨਾ ਹਾਹੇ ਨੂੰ ਸਿਹਾਰੀ ਲਾ ਕੇ। ਸੁਖ ਦੁਖ ਤੇਰੀ ਆਗਿਆ ਪਿਆਰੇ, ਦੂਜੀ ਨਾਹੀ ਜਾਏ। ਜੋ ਤੂੰ ਕਰਾਵਹਿ ਸੋ ਕਰੀ ਪਿਆਰੇ, ਅਵਰ ਕਿਛ ਕਰਨ ਨਾ ਜਾਏ। ਦਿਨ ਰੈਣ ਸਭ ਸੁਹਾਵਣੇ ਪਿਆਰੇ, ਜਿਤ ਜਪੀਐ ਹਰ ਨਾਉ। ਸਾਈ ਕਾਰ ਕਮਾਵਣੀ ਪਿਆਰੇ, ਧੁਰ ਮਸਤਕ ਲੇਖ ਲਿਖਾਏ। ਏਕੋ ਆਪ ਵਰਤਦਾ ਪਿਆਰੇ, ਘਾਟ ਘਟ ਰਹਿਆ ਸਮਾਏ। ਸੰਸਾਰ ਕੂਪ ਤੇ ਉਦਰ ਲੈ ਪਿਆਰੇ, ਨਾਨਕ ਹਰ ਸਰਣਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।